ਇਨਾ ਗੈਸਟ ਆਏ ਹੀ ਵਾਰੋਂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਲਈ ਉਹ ਜਗਦਮ ਆ ਗਏ ਮੇਰੀ ਦੁਕਾਨ ਤੇ ਰੇੜੀ ਤੇ ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਖਾਇਦ ਸਮਾਨ ਕੋਈ ਨਹੀਂ ਹੈਗਾ ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਣਾ ਮੈਂ ਆਲੂ ਵਗੈਰਾ ਖਤਮ ਹੋ ਗਏ ਤੇ ਹੀ ਕਿਹਾ ਚੱਲ ਪਨੀਰ ਲੈ ਕੇ ਆਏ ਨਾ ਉਹ ਪਨੀਰ ਵਾਲਾ ਕਹਿੰਦਾ ਜਿਹਦੇ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਹੈ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕੋਈ ਵਾਲੇ ਨਾਲ ਕਹਿੰਦਾ ਲੈ ਇਹਦੇ ਵੀ ਲੋਨ ਮਰਤ ਪਾ ਤੂੰ ਕਾਰੀਗਰ ਹੈਗਾ ਮੈਂ ਬਣਾ ਲੈਣਾ ਤੂੰ ਲੈ ਉਹਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ ਉਹ ਕਹਿੰਦਾ ਬਹੁਤ ਵਧੀਆ ਤੁਸੀਂ ਹੋਰ ਲੈ ਗਿਆ ਇਹਦੇ ਨਾਲ ਦੇ ਲਿਆਏ ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਦੇ ਜਾ ਰਹੇ ਨੇ ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਅਰਾਗਰੀ ਖੋਦ ਲਗਾਈ ਵੀ ਆਪਣੇ ਮਸਾਲੇ ਫਿਟ ਕੀਤੇ ਵੀ ਇਹਦੇ ਵਿੱਚ ਕਿੰਨੀ ਗੈਲਰੀ ਹੋਣੀ ਚਾਹੀਦੀ ਕਿੰਨੀ ਨਹੀਂ ਹੋਣੀ ਦੇਦੀ ਮੇਰੇ ਅੱਗੇ ਬ੍ਰਦਰ ਵੀ ਹੈ ਕਈਆਂ ਨੇ ਸ਼ੁਰੂ ਕੀਤੇ ਹੀ ਇੱਥੇ ਰੇੜੀਆਂ ਦੇ ਵੀ ਵੀ ਮੈਂ ਤੁਹਾਨੂੰ ਲੱਗ ਦਿੰਦਾ ਤੇ ਉਹਨਾਂ ਨੇ ਉਹਨਾਂ ਨੂੰ ਨਹੀਂ ਲੱਗੀ ਹੈ ਜੇ ਲੱਗਦਾ ਹੀ ਉਹ ਪਾੜ ਜਾਂਦੇ ਇਹਨਾਂ ਗੈਸਟਾਂ ਹੈ ਹੀ ਵਾਰੋਂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਲਈ ਉਹ ਜਗਦਾ ਮਾਗੇ ਮੇਰੀ ਦੁਕਾਨ ਤੇ ਰੇੜੀ ਤੇ ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਖਿਆਲ ਸਮਾਨ ਕੋਈ ਨਹੀਂ ਹੈਗਾ ਤੇ ਮੈਂ ਪਾਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਣਾ ਆਲੂ ਵਗੈਰਾ ਖਤਮ ਹੋ ਗਏ ਤੇ ਹੀ ਮੈਂ ਕਿਹਾ ਚੱਲ ਪਨੀਰ ਲੈ ਕੇ ਆਏ ਨਾ ਉਹ ਪਨੀਰ ਵਾਲਾ ਕਹਿੰਦਾ ਉਹ ਜਿਹੜੇ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਹੈ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕਿਹਾ ਖੋਇ ਵਾਲੇ ਨਾਲ ਕਹਿੰਦਾ ਲੈ ਇਹ ਚ ਵੀ ଲୁଣ ਮਰਚ ਪਾ ਤੂੰ ਗਰੀ ਗਰਾ ਹੈਗਾ ਵਾ ਬਣਾ ਲੈਣਾ ਤੂੰ ਮੈਂ ਕਿਹਾ ਚਲੋ ਦੇ ਦਿਓ ਤੁਸੀਂ ਮੈਂ ਉਹਦੇ ਕੋਲ 200 ਗ੍ਰਾਮ ਖੋਇਆ ਲੈ ਆਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂੰ ਚੈੱਕ ਕੀਤਾ ਆਪਣੇ ਬਣਾ ਕੇ ਦੱਸਵੀਂ ਇਹ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ ਉਹ ਕਹਿੰਦਾ ਬਹੁਤ ਵਧੀਆ ਤੁਸੀਂ ਹੋਰ ਲੈ ਗਿਆ ਇਹਦੇ ਨਾਲ ਦੇ ਲਾਇਆ ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਦੇ ਜਾ ਰਹੇ ਆ ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ ਕਿੰਨੀ ਨਹੀਂ ਹੋਣੀ ਦੇਦੀ ਉਹਦੇ ਨਾਲ ਫਿਰ ਇਹ ਆਪਣਾ ਪੁੱਜਾ ਤਿਆਰ ਕੀਤਾ ਮੈਨੂੰ 40 ਸਾਲ ਹੋ ਗਏ ਆ ਕਿਤੋਂ ਉਹ ਆਪਣੇ ਵੱਲ ਕੋਈ ਆਈਡੀਆ ਹਾਂਜੀ ਆਪਣੇ ਵੱਲ ਇੰਜਾਨ ਅੰਦ ਆਪਣੇ ਦਿਮਾਗ ਨਾਲ ਹੀ ਨਾ ਮੇਰੇ ਰਿਸ਼ਤੇਦਾਰ ਆਏ تھے ਉਹਨਾਂ ਨੂੰ ਖਵਾਣਾ ਸੀ ਤੇ ਐਸ ਵੀ ਬਣਨੀ ਕੁਝ ਇਹ ਲੱਗਦੇ ਲੱਗਦੇ ਜਿਨ੍ਹਾਂ ਨੇ ਦੋ ਕੁਝ ਖਾਣੇ ਆ ਨਾ ਉਹਨਾਂ ਨੇ ਫੈਮਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਰੀ ਖਾ ਕੇ ਇੱਕ ਜਣਾ ਆਲੂ ਵਾਲੇ ਤੋਂ ਬਾਅਦ ਇਹ ਲਾਲੂ ਵਾਲਾ ਖਾਣਾ ਮੁੜ ਕੇ ਇਹਦਾ ਡਿਸ਼ ਜਦੋਂ ਸਾਰਾ ਟੇਸਟ ਇਹਦਾ ਖੁਇਦਾ ਹੀ ਰਿਹਾ ਇਹ ਦੇਖੋ ਕੀ ਉਹਦਾ ਸਪான்ਸਰ ਹੈ ਮੇਰੇ ਅੱਗੇ ਬ੍ਰਦਰ ਵੀ ਹੈ ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇੜੀਆਂ ਦੇ ਵੀ ਵੀ ਮੈਂ ਤੁਹਾਨੂੰ ਲੱਗ ਦਿੰਦਾ ਤੇ ਉਹਨਾਂ ਨੇ ਉਹਨਾਂ ਕੋ ਨਹੀਂ ਲੱਗੀ ਹੈ ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ ਨਾਲ ਜਰਾ ਖੋਇਆ ਆਪਣੇ ਤਿਆਜ ਵਗੈਰਾ ਸਭ ਕੁਝ ਕਾਲੀ ਮਿਰਚ ਜੀਰਾ ਦਵਾਨ ਆਲੂ ਨਹੀਂ ਬਿੰਦੇ ਨਹੀਂ ਆਲੂ ਕੋਈ ਚਾਏ ਤੇ ਕਹਿ ਦਿੰਦੇ ਆ ਕਈ ਕੋ ਥੋੜਾ ਜਿਹਾ ਵਿੱਚ ਆਲੂ ਵੀ ਪਾ ਦਿਓ